ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਵੀਰ ਜੀ, ਸਾਡੇ ਚੈਨਲ ਨੂੰ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਰ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਵਿਖਾਉਂਦੇ ਆ ਬਹੁਤ ਹੀ ਇੱਕ ਖੂਬਸੂਰਤ ਚੰਗੇ ਕੱਦ ਕਾਠ ਵਾਲੀਆਂ ਦੋ ਮੱਝਾਂ। ਇੱਕ ਵੀਰ ਜੀ ਤੀਜਾ ਸੂਆ ਮੱਝ, ਇੱਕ ਪਹਿਲਣ ਝੋਟੀ ਵੱਡੇ ਕੱਦ ਵਾਲੀ। ਤੇ ਕਰਦੇ ਆਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, ਨਾਮ ਆਪਣਾ ਹੈਗਾ ਜਸਕਰਨ ਸਿੰਘ, ਪਿੰਡ- ਮਹਿਮਦਪੁਰਾ, ਤਹਿਸੀਲ- ਅਜਨਾਲਾ ਤੇ ਜ਼ਿਲ੍ਹਾ- ਅੰਮ੍ਰਿਤਸਰ। ਫੋਨ ਨੰਬਰ ਹੈਗਾ 9592800635। ਤੇ ਵੀਰ ਜੀ, ਦੋ ਝੋਟੀਆਂ ਵਾ ਸੂਈਆਂ ਸੂਈਆਂ ਸਵਾਈਆਂ ਬਿਲਕੁਲ। ਤੇ ਵਿਖਾਉਣੇ ਆ ਆਪਾਂ ਤੁਹਾਨੂੰ ਪਹਿਲੇ ਨੰਬਰ ਵਾਲੀ ਝੋਟੀ। ਵੀਰ ਜੀ, ਇਹ ਪਹਿਲਾ ਸੂਆ ਹੀ ਸੂਈ ਆ ਤੇ ਹੁਣੇ ਜੇ ਆਪਾਂ ਵੀਰ ਜੀ ਲੈ ਕੇ ਆਏ ਤੇ ਗੱਡੀ ਤੋਂ ਲਾਈ ਆ, ਉੱਥੇ ਪਾਸ ਕੀਤੀ ਝੋਟੀ, 2 ਕਿਲੋ ਚੋਈ ਥੱਲਿਓਂ। ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਵੇਖੋ, ਚੈੱਕ ਕਰੋ। ਠੰਡੀ ਸੀਲ ਬੜੀ ਜੇ, ਐਦਾਂ ਹੀ ਥੱਲੇ ਬਹਿ ਜਾਓ ਭਾਵੇਂ। ਆਹ ਵੇਖੋ, ਆਹ ਵੇਖੋ, ਐਦਾਂ ਹੀ ਥੱਲੇ ਬਹਿ ਜਾਓ ਜੇ, ਇੰਨੀ ਠੰਡੀ ਝੋਟੀ ਜੇ। ਆਹ ਲਓ, ਆਹ ਲਓ, ਇਦਾਂ ਹੀ ਥੱਲੇ ਬਹਿ ਜਾਓ ਇੱਦਾਂ। ਠੰਡੀ ਸੀਲ ਬਹੁਤ, ਕੱਦ ਕਾਠ ਬਹੁਤ ਝੋਟੀ ਦਾ। ਤੇ ਸੂਈ ਜੇ ਵੀਰ ਜੀ, ਆਹ ਜਵਾਕ ਜੇ ਥੱਲੇ ਦੇ ਮਗਰ ਇਹਦੇ, ਤੇ ਕੋਈ 8-10 ਦਿਨਾਂ ਦੀ ਸੂਈ ਹੋਊਗੀ। ਤੇ ਪਹਿਲਾ ਸੂਆ ਸੂਈ ਜੇ, ਚੰਗਾ ਕੱਦ ਕਾਠ ਜੇ, ਵੱਡਾ ਸਿੰਗ ਸੁੰਗ ਦੀ ਬਿਲਕੁਲ ਸੋਹਣੀ ਜੇ। ਤੋਰ ਕੇ ਵਿਖਾਉਣੇ ਵੀਰ ਜੀ। ਆਹ ਥਣਾਂ ਦਾ ਸਾਈਜ਼ ਤੇ ਗੈਪ। ਕੱਦ ਵੀਰ ਜੀ ਬਹੁਤ ਵੱਡਾ ਕੱਦ ਹੈ, ਪੂਰੇ ਵੱਡੇ ਕੱਦ ਦੀ ਝੋਟੀ ਆ। ਥਣ ਵੇਖੋ ਪਸਮ ਕੇ, ਬਹੁਤ ਸ਼ਾਨਦਾਰ ਥਣ ਬਣਾਇਆ ਝੋਟੀ ਨੇ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਆ। ਬਿਲਕੁਲ ਸਾਈਜ਼ ਚੈੱਕ ਕਰੋ, ਫੇਸ ਚਿਹਰਾ ਵੀ ਚੈੱਕ ਕਰਾ ਦਿਓ। ਪੂਰੇ ਵੀਰ ਜੀ ਵੱਡੇ ਕੱਦ ਕਾਠ ਦੀ ਆ। ਹੁਣ ਲਈਏ ਵੀਰ ਕਹਿੰਦੇ ਪਹਿਲੇ ਸੂਏ ਸੂਈ ਆ ਤੇ ਦੁੱਧ ਵੀਰ ਜੀ ਮੈਂ ਦੱਸਿਆ ਵੀ 9 ਕਿਲੋ ਆ ਝੋਟੀ ਥੱਲੇ ਜੇ ਤਿਆਰ ਦੁੱਧ ਇਸ ਟਾਈਮ। ਬਾਕੀ 9 ਕਿਲੋ ਦੁੱਧ ਆ ਪੱਕੀ ਵੀਰ ਜੀ, ਆਪਾਂ 8 ਕਿਲੋ ਦੱਸ ਕੇ ਦਵਾਂਗੇ। ਜੇ ਕੋਈ ਵੀਰ ਸਾਂਭੂਗਾ, ਸੇਵਾ ਕਰੂਗਾ ਤੇ ਜਿੱਡਾ ਕੱਦ ਕਾਠ ਵਾਲੀ ਝੋਟੀ ਆ, ਵੇਖੋ ਕਿੱਥੇ ਕੱਦ ਆਉਣ ਡਿਆ, ਬੇਲ ਦੀ ਲੰਬਾਈ ਵੇਖੋ, ਝੋਟੀ ਦੁੱਧ 11-12 ਕਿਲੋ ਕੱਢ ਸਕਦੀ ਪਹਿਲੇ ਸੂਏ। ਤੇ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ। ਅਗਲੀ ਸਾਈਡ ਤੋਂ ਵਿਖਾ ਦਿਓ ਥਣਾਂ ਦਾ। ਦੇਖੋ, ਠੰਡੀ ਤੇ ਇੰਨੀ ਆ ਵੀ ਝੋਟੀ ਦੇ ਜਿੱਦਾਂ ਮਰਜ਼ੀ ਥੱਲੇ। ਹਾਂਜੀ, ਆ ਮਿਲਕ ਮੈਨ ਚੈੱਕ ਕਰਾ ਦਿਓ ਝੋਟੀ ਦੀ। ਆ ਵੇਖੋ, ਵੇਖੋ, ਠੰਡੀ ਬਹੁਤ ਝੋਟੀ। ਤੇ ਵੀਰ ਜੀ, ਮੁੱਲ ਤੇ ਐਡੀ ਝੋਟੀ ਦਾ ਭਾਵੇਂ ਆਪਾਂ ਲੱਖ ਰੁਪਈਆ ਕਰ ਲਈਏ, ਐਵੇਂ ਝੋਟੀ ਜਾਇਜ਼ ਆ, ਪਰ ਆਪਾਂ ਜਾਇਜ਼ ਹੀ ਕਰਾਂਗੇ ਤੇ ਜਾਇਜ਼ ਹੀ ਦੇ ਦੇਣੀ ਆ। ਤੇ ਮੁੱਲ ਵੀਰ ਜੀ ਇਹਦਾ ਝੋਟੀ ਦਾ 85,000 ਰੁਪਈਆ ਤੇ 80,000 ਦੀ ਆਪਾਂ ਹਾਂ ਨਾ ਦੇ ਦੇਣੀ। 80,000 ਚੋਂ 500 ਰੁਪਈਆ ਛੋਟ। ਹਾਂਜੀ, 80,000 ਚੋਂ 500 ਰੁਪਈਆ ਛੋਟ ਝੋਟੀ ਦੀ ਹੋਊਗੀ।
ਬਿਲਕੁਲ ਵੀਰ ਜੀ, 500 ਰੁਪਏ ਛੋਟ ਕਰਨੀ 80,000 ਚ। ਤੇ ਵੀਰ ਜੀ, ਦੂਜੇ ਨੰਬਰ ਤੇ ਆ ਗਈ ਜੇ ਨੀਲੀ ਬੂਰੀ। ਵੀਰ ਜੀ, ਇਹ ਵੀ ਬਹੁਤ ਵੱਡੇ ਕੱਦ ਕਾਠ ਵਾਲੀ ਜੇ, ਤੀਜਾ ਸੂਆ ਮੈਂਹ ਸੂਈ ਜੇ। ਇਹਦਾ ਵੀ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਇਹ ਥੱਲੇ ਵੀਰ ਜੀ ਮੌਕੇ ਤੇ ਤੁਹਾਡੇ ਮੈਂਹ ਥੱਲੇ ਦੁੱਧ 12 ਕਿਲੋ ਤਿਆਰ ਹੋਊਗਾ ਜੀ। ਚੰਗੇ ਵੱਡੇ ਕੱਦ ਕਾਠ ਦੀ ਜੇ ਵੀ। ਤੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾ ਦਿਓ, ਬਹੁਤ ਸ਼ਾਨਦਾਰ ਆ। ਬਾਕੀ ਵੀਰ ਜੀ, ਆਪਾਂ ਤੋਰ ਕੇ ਵਿਖਾਉਣੇ ਆ। ਬੂਰੀ ਵੀਰ ਜੀ ਕਈ ਵੀਰ ਭਰਾ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਪਰ ਥੋੜ੍ਹੀ ਜਿਹੀ ਮਿਲਦੀ ਘੱਟ ਆ ਬੂਰੀ ਮੈਂਹ, ਕਿਤੇ ਮਹੀਨੇ 'ਚ ਇੱਕ ਦੋ ਵਾਰੀ ਮਿਲਦੀ ਆ। ਵੇਖੋ ਜੀ, ਕੱਦ ਵਜਨ ਚੈੱਕ ਕਰਾਓ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਓ। ਥੋੜ੍ਹਾ ਲਾਗੇ ਕਰਕੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾ ਲਓ ਜੀ। ਇਹ ਵੀ ਥੋੜ੍ਹਾ ਅੱਜ ਆਈ ਆ, ਮੈਂਹ ਤੇ ਥੋੜ੍ਹਾ ਜੀ ਨਹੀਂ ਲਾਉਣ ਡਈ ਆ, ਸਵੇਰੇ ਆਈ ਆ ਤੇ ਉਹ ਹੁਣ ਆਈ ਝੋਟੀ। ਚੋਣ ਚਵਾ ਵੀ ਜੀ ਇਹ ਵੀ ਇੱਕ ਨੰਬਰ ਜੇ, ਬਿਲਕੁਲ ਪੋਲੀ ਰੂੰ ਵਰਗੀ। ਫੇਸ ਕੁਆਲਿਟੀ ਚੈੱਕ ਕਰਾ ਦਿਓ। ਆਹ ਵੀਰ ਜੀ ਮੈਂਹ ਥੱਲੇ ਬੱਚਾ ਜੇ, ਆਹ ਮੈਂਹ ਦਾ ਬੱਚਾ ਜੇ। ਹਾਂਜੀ, ਬੱਚਾ ਚੈੱਕ ਕਰਾ ਦਿਓ, ਕੋਈ ਮਹੀਨੇ ਦੇ ਲਗਭਗ ਸੂਈ ਹੋਊਗੀ ਇਹ। ਬਾਕੀ ਮੁੱਲ ਵੀਰ ਜੀ, ਜਿੱਡੀ ਮੈਂਹ ਆ, ਮੈਂਹ ਦਾ ਮੁੱਲ ਭਾਵੇਂ 1.10 ਕਰ ਲਈਏ, ਲੱਖ ਕਰ ਲਈਏ ਭਾਵੇਂ, ਤੇ 95,000 ਦੀ ਮੇਰਾ ਇਰਾਦਾ ਮੱਝ ਦੇ ਦਈਏ। ਬਾਕੀ ਵੀਰ ਜੀ, 90,000 ਚੋਂ 500 ਰੁਪਈਆ ਛੋਟ। ਹਾਂਜੀ, ਜਾਇਜ਼ ਹੀ ਮੁੱਲ ਕਰਨਾ ਆਪਾਂ, ਜਾਇਜ਼ ਲਈਆਂ, 90,000 ਚੋਂ 500 ਰੁਪਈਆ ਛੋਟ ਹੋਊਗੀ ਵੀਰ ਜੀ। ਬਿਲਕੁਲ ਮੁੱਲ ਭਾਵੇਂ ਇਹਦਾ 95 ਕਰਾ ਲਵੇ, ਲੱਖ ਕਰਾ ਲੇ, ਤੇ ਮੁੱਲ ਵੀਰ ਜੀ ਬਿਲਕੁਲ ਜਾਇਜ਼ ਆ, ਮਹੀਆਂ ਦੇ ਹਿਸਾਬ ਨਾਲ ਬਿਲਕੁਲ ਵਧੀਆ ਮੁੱਲ ਆ। ਤੇ ਕੋਈ ਵੀਰ ਭਰਾ ਫੋਨ ਲਾਵੇ, ਵੱਧ ਤੋਂ ਵੱਧ ਮਾਨ ਕਰਾਵਾਂਗੇ। ਵੀਡੀਓ ਵੇਖਣ ਨੂੰ ਧੰਨਵਾਦ ਵੀਰ ਸਾਰਿਆਂ ਦਾ।